ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਆਹ ਵੀਰ ਆਪਣਾ ਬੜਾ ਪਿਆਰਾ ਸੱਜਣ ਹੈ ਕਰਨ ਸਿੰਘ ਤੇ ਹਰਦੀਪ ਚੀਮਾ ਵੀਰ। ਇਹ ਬਹੁਤ ਹੀ ਚੰਗੇ ਜਾਨਵਰ ਤੇ ਬਰੀਡਿੰਗ ਤੇ ਕੰਮ ਕਰਦੇ ਆ। ਕਰਦੇ ਆ ਵੀਰ ਭਰਾ ਨਾਲ ਗੱਲ। ਕੀ ਹਾਲ ਚਾਲ ਹੈ ਜੀ?
ਵਧੀਆ, ਵਧੀਆ।
ਮੁਬਾਰਕਾਂ ਹੋਣ ਭਰਾ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਆਪਣਾ ਪੂਰਾ ਐਡਰੈਸ ਦੱਸ ਦਿਓ ਵੀਰ ਇੱਕ ਤੇ।
ਐਡਰੈਸ ਭਾਜੀ, ਆਪਣੇ ਡੇਅਰੀ ਫਾਰਮ ਦਾ ਨਾਮ ਹੈ GN Dairy Farm, Guru Nanak Dairy Farm ਜੀ।
ਠੀਕ ਹੈ ਜੀ।
ਠੀਕ ਹੈ ਜੀ, ਤੇ ਆਪਣੀਆਂ ਜਿਹੜੀਆਂ ਦੁੱਧ ਵਾਲੀਆਂ ਗਾਵਾਂ, ਉਹ ਤੇ ਹੈਗੀਆਂ ਜੀ ਅੰਮ੍ਰਿਤਸਰ।
ਠੀਕ ਹੈ ਜੀ।
ਤੇ ਜਿਹੜੀਆਂ ਆਪਣੀਆਂ ਗਾਵਾਂ, ਵੱਛੀਆਂ ਸੌਰੀ, ਜਾਂ ਗਾਵਾਂ ਡਰਾਈ ਆ, ਹਾਂਜੀ, ਉਹ ਹੈਗੀਆਂ ਨਕੋੜੇ।
ਨਕੋੜੇ ਪਿੰਡ।
ਹਾਂਜੀ।
ਇਹ ਵੀਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਵੀ ਅੰਮ੍ਰਿਤਸਰ ਪਿੰਡ ਇਲਾਹਾਬਾਦ ਤੋਂ 6 ਕਿਲੋਮੀਟਰ ਤੇ ਜੀਵਨ ਨਗਰ ਤੋਂ ਵੀ, ਤੇ ਨਕੋੜਾ ਵੀ ਨਾਲ ਹੀ, ਜੀਵਨ ਨਗਰ ਤੋਂ 2 ਕਿਲੋਮੀਟਰ ਤੇ ਨਕੋੜਾ ਤੇ ਅੰਮ੍ਰਿਤਸਰ ਵੀ ਉੱਥੋਂ 4-5 ਕਿਲੋਮੀਟਰ ਤੇ ਆ। ਤੇ ਵੀਰ ਭਰਾਵਾਂ ਦਾ ਸਾਂਝਾ ਕੰਮ ਏ, ਹਰਦੀਪ ਵੀਰ ਦਾ ਤੇ ਕਰਨ ਵੀਰ ਦਾ। ਇੱਥੇ ਵੀ ਚੰਗੇ ਚੰਗੇ ਜਾਨਵਰ ਲਿਆਏ ਸੀ ਤੇ ਪੋਜੀਸ਼ਨਾਂ 'ਚ ਆਏ ਨੇ। ਦੱਸੋ ਵੀਰ, ਡਿਟੇਲ ਦਿਓ ਮਾੜੀ ਜਿਹੀ ਆਪਣੇ ਜਾਨਵਰਾਂ ਦੀ।
ਬੁੱਲ ਜੀ ਆਪਣਾ ਪਹਿਲੇ ਨੰਬਰ ਤੇ ਆਇਆ ਜੀ, ਚੈਂਪੀਅਨ ਬਣਿਆ ਬੁੱਲ ਇੱਥੇ।
ਠੀਕ ਹੈ ਜੀ, ਆਹ ਚੈਂਪੀਅਨ ਬੁੱਲ ਹੈ ਜੀ ਇੱਥੋਂ ਦਾ।
ਹਾਂਜੀ, ਪਹਿਲਾ ਹੀ ਇਹਦਾ ਮੇਲਾ ਸੀ।
ਠੀਕ ਹੈ ਜੀ।
ਪਹਿਲਾ ਹੀ ਸਾਡਾ ਸੀ ਮੇਲਾ।
ਠੀਕ ਹੈ, ਠੀਕ ਹੈ।
ਇਹ ਬੁੱਲ ਚੈਂਪੀਅਨ ਬਣਿਆ, ਥਾਰਪਰ ਨਸਲ ਦਾ ਬੁੱਲ ਆ ਜੀ।
ਠੀਕ ਹੈ ਜੀ।
ਪਿਓ ਦਾ 20842 ਆ।
ਠੀਕ ਹੈ।
ਮਾਂ ਇਹਦੀ ਸੂਰਤਗੜ੍ਹ ਫਾਰਮ ਦੀ ਆ ਜੀ, ਤੇ 4.5 ਸਾਲਾਂ ਦਾ।
ਠੀਕ ਹੈ, ਠੀਕ ਹੈ। ਆਹ ਵੇਖੋ ਜੀ ਬੁੱਲ ਤੁਸੀਂ, ਸੁੰਦਰਤਾ ਦੇ ਵਿੱਚ ਪਹਿਲੇ ਨੰਬਰ ਆਇਆ ਤੇ ਵੀਰ ਹੁਣਾਂ ਦੇ ਕੋਲ ਘਰੇ 70-80 ਗਾਵਾਂ ਨੇ ਥਾਰਪਰ। ਜੇ ਕਿਸੇ ਵੀਰ ਭਰਾ ਨੂੰ ਥਾਰਪਰ ਗਾਂ ਵੱਛੀ ਚਾਹੀਦੀ ਹੋਵੇ ਤੇ ਵੀਰ ਹੁਣਾਂ ਨਾਲ ਕੰਟੈਕਟ ਕਰ ਸਕਦਾ ਹੈ। ਤੇ ਆਹ ਦੂਸਰੀ ਗਾਂ ਦੀ ਡਿਟੇਲ ਵੀਰ।
ਦੂਸਰੀ ਗਊ ਭਾਜੀ, ਇਹ ਦੂਜੇ ਸੂਏ ਆ, ਪਿਓ ਇਹਦਾ ਨਟਰਾਜ ਆ।
ਠੀਕ ਹੈ ਜੀ।
ਨੂਰ ਮਹਿਲ ਵਾਲਿਆਂ ਦਾ ਬੁੱਲ ਆ, KGSG ਵਾਲਿਆਂ ਦਾ ਨਟਰਾਜ। ਇਹ ਉਹਦੀ ਵੱਛੀ ਦੂਜੇ ਸੂਏ ਆ, ਘਰੇ ਇਹਦੇ ਥੱਲੇ ਦੁੱਧ ਸੀ 21 ਕਿਲੋ ਜੀ।
21 ਕਿਲੋ, ਬਾ ਕਮਾਲ।
ਹਾਂਜੀ, ਇਹ ਗਊ ਨੂੰ ਭਾਜੀ ਇੱਥੇ ਆਈ ਨੂੰ ਸਾਨੂੰ ਹੋ ਗਏ ਅੱਜ ਛੇਵਾਂ ਦਿਨ ਆ। ਇਹ ਗਊ ਇੱਥੇ ਲਿਆਂਦੀ ਸੀ ਤੇ ਗਊ ਹੋ ਗਈ ਬਿਮਾਰ।
ਠੀਕ ਹੈ ਜੀ।
ਪਰ ਬਿਮਾਰ ਗਊ ਨੇ ਭਾਜੀ, 4 ਦਿਨ ਗਾਂ ਬਿਮਾਰ ਰਹੀ ਆ, ਫੇਰ ਵੀ ਇਹਨੇ ਮਿਲਕਿੰਗ 'ਚ ਚੈਂਪੀਅਨ ਬਣੀ ਆ ਤੇ ਬੁਲਟ ਜਿੱਤਿਆ ਸੀ ਜੀ ਗਊ ਦੇ ਸਿਰ ਤੇ ਜੀ।
ਆਹ ਗਾਂ ਨੇ ਵੇਖੋ ਜੀ ਦੋਸਤੋ, ਬੁਲਟ ਜਿੱਤਿਆ। ਕਰ ਲਓ ਦਰਸ਼ਨ ਤੁਸੀਂ ਗਊ ਦੇ। ਇਹ ਕਰਮਾਂ ਵਾਲੀ ਨੇ ਘਰੇ ਬੁਲਟ ਖਿਲਾਰਤਾ ਜੱਟਾਂ ਦੇ, ਵੇਖ ਲਓ ਤੁਸੀਂ। ਸੱਜਣ ਮਿੱਤਰਾਂ ਨੇ ਬੁਲਟ ਵਾਲਾ ਕਰਤਾ, ਵੇਖ ਲਓ ਜੀ ਗਾਂ ਨੇ।
ਘਰੇ ਇਹਦੇ ਥੱਲੇ 21 ਕਿਲੋ ਦੁੱਧ ਸੀ, ਪਰ ਇੱਥੇ ਬਿਮਾਰ ਰਹੀ ਆ।
ਠੀਕ ਹੈ ਜੀ।
18.5
ਬਿਮਾਰ ਹੋਣ ਦੇ ਬਾਵਜੂਦ ਵੀ ਇਹਨੇ ਬੁਲਟ ਜਿਤਾਤਾ ਆਪਾਂ ਨੂੰ।
ਹਾਂਜੀ, ਜਿਤਾਤਾ ਜੀ।
ਠੀਕ ਹੈ।
18.5 ਕਿਲੋ ਦੁੱਧ ਕੱਢਿਆ ਜੀ ਇਹਨੇ ਬਿਮਾਰ ਹੋਣ।
ਵਾਹ ਜੀ ਵਾਹ, ਫੇਰ ਵੀ ਚੈਂਪੀਅਨ ਬਣ ਗਈ।
ਚੈਂਪੀਅਨ ਬਣ ਗਈ, ਚੈਂਪੀਅਨ। ਦੂਜੇ ਸੂਏ ਆ, ਘਰੇ 21 ਕਿਲੋ ਦੁੱਧ ਦਿੰਦੀ ਸੀ ਪੂਰਾ ਜੀ। ਹੁਣ ਚਲੋ ਫੇਰ ਇਹਦੀ ਸੰਭਾਲ ਕਰਾਂਗੇ, ਇੱਥੇ ਕਮਜ਼ੋਰ ਬਹੁਤ ਹੋ ਗਈ ਕਿਉਂਕਿ ਇਹਨੇ 4 ਦਿਨ ਪੱਠੇ ਨਹੀਂ ਖਾਧੇ ਬਿਲਕੁਲ।
ਠੀਕ ਹੈ, ਠੀਕ ਹੈ। ਬਾਕੀ ਜੇ ਕਿਸੇ ਵੀਰ ਭਰਾ ਨੇ ਕਿਸੇ ਪ੍ਰਕਾਰ ਦੀ ਵੀ ਕੋਈ ਗਾਂ, ਮੱਝ ਕਿਸੇ ਵੀ ਨਸਲ ਦੀ ਲੈਣੀ ਹੋਵੇ ਤੇ ਵੀਰ ਹੁਣਾਂ ਨਾਲ ਕੰਟੈਕਟ ਕਰ ਸਕਦਾ ਹੈ। ਕਰਨ ਵੀਰੇ, ਇੱਕ ਵਾਰ ਆਪਣਾ ਨੰਬਰ ਦੱਸ ਦਿਓ।
ਨੰਬਰ, ਮੇਰਾ ਨਾਮ ਕਰਨ ਸਿੰਘ, ਮੇਰਾ ਨੰਬਰ ਹੈ 9728604838।
ਦੁਬਾਰਾ ਦੱਸ ਦਿਓ।
9728604838।
ਠੀਕ ਹੈ, ਤੇ
ਦਾ ਨਾਮ ਆ ਹਰਦੀਪ ਸਿੰਘ, ਉਹਦਾ ਨੰਬਰ ਹੈ ਜੀ 9467486849।
ਠੀਕ ਹੈ ਜੀ। ਲੋ ਵੀਰ ਜੀ, ਤੁਸੀਂ ਕਰ ਲਓ ਦਰਸ਼ਨ ਗਾਂ ਦੇ ਤੇ ਬੁੱਲ ਦੇ। ਬਾਕੀ ਹੋਰ ਵੀ ਨਵੀਆਂ ਨਵੀਆਂ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਡੇਟ ਕਰਦੇ ਰਹਾਂਗੇ। ਇਸ ਕਰਕੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।